ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਜੋ ਕਰਦੇ ਆ ਭਾਜੀ ਉਹਨਾਂ ਨਾਲ ਗੱਲਬਾਤ ਤੇ ਪੁੱਛਨੇ ਆ ਇੱਕ ਮੱਝ ਦੀ ਡਿਟੇਲ। ਭਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਬਾ ਵਧੀਆ ਜੀ, ਠੀਕ ਠਾਕ ਜੀ।
ਮਿਹਰ ਤੇ ਬਾਬੇ ਨਾਲ ਵਧੀਆ।
ਚਲੋ ਕਿਰਪਾ ਹੀ ਚਾਹੀਦੀ ਆ। ਹੋਰ ਸੁਣਾਓ ਭਾਜੀ, ਠੀਕ ਠਾਕ ਆ?
ਵਧੀਆ ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ। ਇੱਕੋ ਹੀ ਮੱਝ ਆ ਕੋਲ?
ਇੱਕੋ ਹੀ ਹੈ ਜੀ।
ਅੱਛਾ ਅੱਛਾ, ਠੀਕ ਹੈ, ਬਿਲਕੁਲ ਤਾਜੀ ਸੂਈ ਹੈ।
ਆਹ ਤਾਜ਼ੀ ਸੂਈ ਜੀ, ਦੋ ਤਿੰਨ ਦੋ ਦਿਨ ਹੋ ਗਏ, ਤਿੰਨ, ਅੱਜ ਤੀਜਾ ਦਿਨ ਜੀ।
ਅੱਛਾ, ਤੇ ਜ਼ਿਆਦੇ ਨੇ।
ਹਾਂਜੀ।
ਠੀਕ ਹੈ ਮੇਰਾ ਭਾਜੀ, ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਮ, ਇੱਕ ਕੱਟੀ ਜੇ ਪਿੱਛੇ। ਨਾਂ ਹਰਜਿੰਦਰ ਸਿੰਘ, ਪਿੰਡ ਲੱਖੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਦੱਸ ਦਿਓ।
ਸਤੱਤਰ ਇੱਕ ਸੌ ਸਤੱਤਰ ਇੱਕ ਸੌ ਪੰਜ ਤੇ ਪੰਜਾਹ ਦੋ ਸੌ ਪੈਂਹਠ।
ਠੀਕ ਹੈ ਮੇਰਾ ਭਾਈ, ਠੀਕ ਹੈ। ਤੇ ਭਾਜੀ ਕਿੰਨਾ ਕੁ ਇਹਦੇ ਥੱਲੇ?
ਦੁੱਧ ਵੀ ਤੇ ਆਇਆ ਹੋਇਆ ਜਿਹੜਾ ਦੇ ਅੱਠ ਤੋਂ ਨੌ ਕਿਲੋ ਜੇ। ਬੋਲਾ ਜੀ।
ਅੱਛਾ, ਅੱਠ ਤੋਂ ਨੌ ਕਿਲੋ ਬੋਲਾ ਹੀ ਆ ਹੈਂ।
ਹਾਂਜੀ, ਬੋਲਾ ਹੀ ਬੋਲਾ ਜੀ।
ਠੀਕ ਹੈ, ਬਾਕੀ ਕੱਦ ਵਜਨ ਚੰਗਾ ਮੈਂ ਦਾ ਹੈ, ਥੋੜੀ ਸਾਂਭ ਘੱਟ ਹੋਈ ਹੈ ਨਾ।
ਕੱਦ ਵਜਨ ਚੰਗਾ, ਦੁੱਧ ਭਰੂ ਤੇਰਾਂ ਚੌਦਾਂ ਕਿਲੋ। ਹਾਂਜੀ, ਸਾਂਭ ਘੱਟ ਆ, ਪਾਣੀ ਇਹ ਪੱਠਾ ਤਾਂ ਹੈ ਨਹੀਂ ਗਿਆ ਵੇ ਨਾ, ਸੁੱਕੀ ਤੇ ਤੂੜੀ ਪਾਉਂਦੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਭਾਈ ਤੁਹਾਡੀ।
ਹੈ ਨਹੀਂ ਕੁਛ।
ਤੇ ਭਾਜੀ ਇਹ ਤੋਰੀਏ?
ਲਓ ਜੀ।
ਲਓ ਜੀ, ਥਣ ਭਾਂਡਾ ਬਹੁਤ ਹੀ ਸਾਫ਼ ਆ, ਟਾਈਮ ਹੀ ਸਵੇਰੇ ਨੌ ਦਾ ਹੀ ਆ। ਚਲੋ ਮੋੜ ਲਓ। ਇਹ ਝੱਬੂ ਦੀ ਕਰਦੀ ਔਲ ਜੀ?
ਜਾਂ ਬੁੱਧੀ ਜਾਂ ਬੁੱਧੀ
ਅੱਛਾ ਅੱਛਾ, ਇਹ ਝੱਬੂ ਕਰਕੇ ਥੋੜਾ ਜਿਹਾ।
ਪਹਿਲਾਂ ਸੰਗਲ ਸੀ ਨਾ।
ਅੱਛਾ, ਸੰਗਲ ਹੀ।
ਹਾਂਜੀ,
ਠੀਕ ਹੈ ਭਾਜੀ, ਠੀਕ ਹੈ। ਤੇ ਭਾਜੀ ਜੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਦੱਸੋ ਮੇਰੇ ਭਾਜੀ।
ਮੁੱਲ ਦੀ ਕਰੋ ਜੀ, ਜਾਇਜ਼ ਹੀ ਕਰਨਾ ਹੈ ਜੀ।
ਆ ਜਾਇਜ਼ ਹੀ ਕਰ ਦਿਓ।
ਹਾਂਜੀ, ਕਿਉਂ ਪੱਠਾ ਹੈ ਨਹੀਂ ਆਪਣੇ ਕੋਲ ਤੇ ਵਿਚਾਰੀ ਦੁੱਧ ਤੇ ਕਰ ਜੂਗੀ ਤੇਰਾਂ ਚੌਦਾਂ ਕਿਲੋ ਜੀ।
ਬਿਲਕੁਲ ਬਿਲਕੁਲ। ਉੱਦਾਂ ਤੁਹਾਡੇ ਹਿਸਾਬ ਨਾਲ ਦੁੱਧ ਕਿੰਨਾ ਕਰ ਜੂ? ਮੈਂ ਚਲੋ ਅਜੇ ਤਾਂ ਬੋਲਾ ਹੀ ਆ। ਅੱਛਾ, ਤੇਰਾਂ ਚੌਦਾਂ ਕਿਲੋ ਕਰ ਜੂਗੀ।
ਪਰ ਹਾਂ, ਤੇਰਾਂ ਚੌਦਾਂ ਕਿਲੋ ਭਰਦੀ ਆ।
ਠੀਕ ਹੈ ਮੇਰਾ ਭਾਜੀ, ਠੀਕ ਆ। ਬਿਲਕੁਲ ਤਾਜੀ ਸੂਈ, ਕਟਾ ਕੱਟੀ ਮਗਰ?
ਕੱਟੀ ਹੈ ਜੀ।
ਅੱਛਾ, ਕੱਟੀ ਆ।
ਹਾਂਜੀ ਹਾਂਜੀ,
ਠੀਕ ਹੈ ਮੇਰਾ ਭਾਈ, ਦੱਸੋ ਜਾਇਜ਼ ਜਿਹਾ ਮੁੱਲ ਕਰਿਓ।
ਜਾਇਜ਼ ਹੀ ਕਰੀਏ,
ਹਾਂਜੀ ਬਿਲਕੁਲ
ਪਝੱਤਰ ਦੀ ਦੇ ਦਈਏ।
ਕਰ ਦਈਏ ਮੈਂ ਕਹਿੰਦਾ ਜਾਇਜ਼ ਥੋੜਾ ਜਿਹਾ।
ਹਾਂਜੀ
ਮੰਨ ਲਓ ਹੁਣ ਬਾਜ ਹੈਗੀ ਆ ਪੂਛ ਦੀ ਵੀ, ਚਲੋ ਉੱਦਾਂ ਮੈਂ ਦਾ ਕੱਦ ਵਜਨ ਬਹੁਤ ਜ਼ਿਆਦਾ ਏ।
ਹਾਂਜੀ, ਦੁੱਧ ਬੜਾ ਜੇ ਜੀ,
ਹਾਂ ਨਹੀਂ, ਦੁੱਧ ਚਲੋ ਵਧੀਆ ਗੱਲ ਆ, ਪਰ ਕਰ ਦਈਏ ਜਾਇਜ਼ ਜੀ।
ਜਾਇਜ਼ ਹੀ ਕਰੀਏ, ਸੱਤਰ ਦੀ ਦੇ ਦਈਏ।
ਹਾਂ ਬਿਲਕੁਲ, ਹਾਂਜੀ ਹੋਰ ਕਰ ਦਈਏ ਥੋੜਾ ਜਿਹਾ, ਕਰ ਦਈਏ।
ਸੱਤਰ ਦੀ ਹੋਰ ਕਰ ਦਈਏ,
ਹਾਂਜੀ
ਦੋ ਘੱਟ ਸੱਤਰ ਦੀ ਦਾਂਗੇ, ਦੋ ਸੌ ਰੁਪਈਆ ਛੋਟ।
ਲਓ ਭਾਜੀ, ਲਓ ਭਾਜੀ ਨੇ ਕਹਿੰਦੇ ਵੀ ਅਠਾਹਠ ਹਜ਼ਾਰ ਦੀ ਹੋ ਗਈ ਜੇ, ਤੇ ਦੋ ਸੌ ਰੁਪਈਆ ਭਾਜੀ ਨੇ ਕਹਿੰਦੇ ਛੋਟ ਕਰਾਂਗੇ। ਠੀਕ ਹੈ ਭਾਜੀ।
ਤਾਂ ਬਾਕੀ ਆਪਣੀ ਚੋ ਚਵਾ ਕੇ ਤਸੱਲੀ ਕਰ ਲੈ।
ਹਾਂ ਬਾਕੀ ਜਿਵੇਂ ਦੱਸਣ ਡਿਆ ਵੀ ਟਾਈਮ ਵੀ ਸਾਰਾ ਨੌ ਸਵਾ ਨੌ ਦਾ ਹੀ ਹੋਇਆ ਏ, ਕੋਈ ਵੀਰ ਉਸ ਹਿਸਾਬ ਨਾਲ ਹਿਸਾਬ ਲਾ ਲੇ। ਠੀਕ ਆ, ਕੋਈ ਡੱਕੀ ਡੁੱਕੀ ਨਹੀਂ ਆ, ਚੋ ਕੇ ਤੇ ਫਿਰ ਵੀਡੀਓ ਪਈ ਆ।
ਹਾਂਜੀ।
ਕਿੰਨੇ ਕੁ ਵਜੇ ਸਵੇਰੇ ਚਵਾਈ ਹੈ ਜੀ ਭਾਜੀ?
ਸਵੇਰੇ ਦੀ ਹੋ ਗਈ ਜੇ ਚਵਾਈ ਸਾਢੇ ਪੰਜ ਪੌਣੇ ਛੇ ਵਜੇ।
ਸਾਢੇ ਪੰਜ ਪੌਣੇ ਛੇ ਵਜੇ ਹੈ।
ਹਾਂਜੀ।
ਠੀਕ ਹੈ ਮੇਰਾ ਭਾਜੀ। ਹੋਰ ਭਾਜੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਬਸ ਜੀ ਬਸ।
ਲਓ ਜੀ, ਮੇਰੇ ਵੀਰ ਭਰਾ ਆਣ ਕੇ ਤਸੱਲੀ ਕਰਕੇ ਤੇ ਫਿਰ ਪਸ਼ੂ ਖੜਿਓ। ਬਹੁਤ ਬਹੁਤ ਧੰਨਵਾਦ।